ਜਦੋਂ ਇਹ ਇਨਫੋਰਮੇਸ਼ਨ ਬੇਸਡ ਅਤੇ ਅਤਨ ਅਚਨਚੇਤ ਚੈਕਿੰਗ ਕਰ ਰਹੇ ਸੀਗੇ, ਤਾਂ ਇਹਨਾਂ ਨੂੰ ਇਹਨਾਂ ਨੇ ਹਿਰਾਸਤ ਵਿੱਚ ਤਿੰਨ ਸ਼ੱਕੀ ਪੁਰਸ਼ ਲਏ, ਜਿਨ੍ਹਾਂ ਦਾ ਨਾਮ ਹੈਗੇ ਜੀ ਹਿਮਾਂਸ਼ੂ ਉਰਫ ਹੈਪੀ, ਹਿਮਾਂਸ਼ੂ ਉਰਫ ਭੋਲਾ ਤੇ ਅਮਰਜੀਤ ਉਰਫ ਕਾਲੀ। ਇਹਨਾਂ ਤਿੰਨਾਂ ਤੋਂ ਇਹਨਾਂ ਨੂੰ ਛੇ ਵੈਪਨ, ਪਿਸਤੌਲ ਅਤੇ ਕਾਰਟ੍ਰਿਜਸ ਤੇ ਮੈਗਜ਼ੀਨਸ ਅਤੇ ਇੱਕ ਆਲਟੋ ਗੱਡੀ ਰਿਕਵਰ ਹੋਈ ਹੈ। ਇਹ ਵੈਪਨ ਇੰਟਰਸਟੇਟ ਸਮਗਲਿੰਗ ਕਰਨ ਦੇ ਆਫੈਂਸ ਵਿੱਚ ਕਾਬੂ ਕੀਤੇ ਗਏ ਨੇ। ਇਹਨਾਂ ਤੇ ਉਨਾਹਠ ਨੰਬਰ ਐਫ ਆਈ ਆਰ ਥਾਣਾ ਸਦਰ ਸੰਗਰੂਰ ਦੇ ਵਿੱਚ ਦਰਜ ਹੈ, ਜਿਹੜੀ ਪੱਚੀ ਤਰੀਕ ਇਸ ਮਹੀਨੇ ਦੇ ਵਿੱਚ ਦਰਜ ਹੋਈ ਸੀ। ਇਹ ਸਾਰੇ ਦੂਸਰੀ ਸਟੇਟ ਤੋਂ ਵੈਪਨ ਲਿਆ ਕੇ ਤੇ ਇੱਥੇ ਪੰਜਾਬ ਵੇਚਣ ਦਾ ਕੰਮ ਕਰਦੇ ਸੀ, ਤੇ ਹੁਣ ਅਸੀਂ ਰਿਮਾਂਡ ਲੈ ਕੇ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹਨਾਂ ਦੇ ਕੋਈ ਹੋਰ ਕੀ ਲਿੰਕ ਸੀ ਤੇ ਇਹਨਾਂ ਨੇ ਹੋਰ ਕਿਤੇ ਕੇ ਕੋਈ ਵੈਪਨ ਦਿੱਤੇ ਹੋਣ।
ਤੇ ਕਦੋਂ ਕੁ ਤੋਂ ਇਹ ਕੰਮ ਕਰਦੇ ਆ ਰਹੇ ਸੀ ਜੀ? ਹੁਣ ਤੱਕ ਕਿੰਨੇ ਕੁ ਵੈਪਨ ਜਿਹੜੇ ਵੇਚ ਚੁੱਕੇ ਨੇ?
ਜਿੰਨਾ ਜੀ ਹਲੇ ਤੱਕ ਦੀ ਤਫਤੀਸ਼ ਪਤਾ ਚੱਲਿਆ ਹੈਗਾ ਕਿ ਇਹ ਕੁਝ ਟਾਈਮ ਤੋਂ ਇਹ ਕੰਮ ਕਰ ਰਹੇ ਨੇ, ਲਗਭਗ ਛੇ ਮਹੀਨੇ ਜਾਂ ਸਾਲ ਤੋਂ ਇਹ ਕੰਮ ਕਰ ਰਹੇ ਹੈ, ਤੇ ਇਹਨਾਂ ਨੇ ਕਿੱਥੇ ਕਿੱਥੇ ਵੈਪਨ ਦਿੱਤੇ ਜਾਂ ਫਿਰ ਕਿੰਨੀ ਤਾਦਾਦ ਵਿੱਚ ਦਿੱਤੇ ਹੈ, ਉਸ ਦੇ ਬਾਰੇ ਹਲੇ ਅਸੀਂ ਰਿਮਾਂਡ ਤੇ ਲੈ ਕੇ ਇਨਵੈਸਟੀਗੇਸ਼ਨ ਕਰਾਂਗੇ।
ਸਰ, ਜਿਵੇਂ ਇਹਨਾਂ ਨੂੰ ਜਿਹੜੇ ਵੈਪਨ ਫੜੇ ਗਏ ਆ, ਇਹਨਾਂ ਤੋਂ ਇਹ ਪਤਾ ਲੱਗਿਆ ਕਿ ਕਿੰਨੇ ਕੁ ਲੋਕਾਂ ਨੂੰ ਇਹਨਾਂ ਨੇ ਸਪਲਾਈ ਕੀਤੀ ਅੱਗੇ?
ਜੀ, ਇਹਨਾਂ ਤੋਂ ਸਾਨੂੰ ਪਤਾ ਇਹ ਚੱਲਿਆ ਹੈਗਾ ਕਿ ਇਹਨਾਂ ਨੇ ਇਹ ਵਾਲੇ ਵੈਪਨ ਵੀ ਜੀ ਅੱਗੇ ਸਪਲਾਈ ਕਰਨ ਵਾਸਤੇ ਲਿੱਤੇ ਸੀਗੇ। ਜਿਹੜੇ ਇਹਨਾਂ ਨੇ ਕੁਝ ਇਹ ਪਹਿਲਾਂ ਇਹ ਜ਼ਰੂਰ ਕਹਿੰਦੇ ਨੇ ਕਿ ਇਹਨਾਂ ਨੇ ਕੁਝ ਵੈਪਨ ਪਹਿਲਾਂ ਵੀ ਸਪਲਾਈ ਕੀਤੇ ਨੇ, ਉਹ ਕਿੰਨੀ ਤਾਦਾਦ ਵਿੱਚ ਸੀ, ਕਿਉਂਕਿ ਬਹੁਤ ਜ਼ਿਆਦਾ ਨਹੀਂ ਹੈਗੇ। ਪਹਿਲਾਂ ਇਹਨਾਂ ਤੇ ਸਿਰਫ ਜੋ ਹਿਮਾਂਸ਼ੂ ਉਰਫ ਹੈਪੀ ਹੈ, ਉਸ ਤੇ ਇੱਕ ਐਫ ਆਈ ਆਰ ਹੈ। ਉਸ ਤੋਂ ਇਲਾਵਾ ਇਹ ਬਾਕੀ ਦੋ ਜਿਹੜੇ ਅਕਿਊਜ਼ਡ ਹੈ, ਉਹਨਾਂ ਤੇ ਕੋਈ ਵੀ ਐਫ ਆਈ ਆਰ ਨਹੀਂ ਹੈ।
ਕਿੰਨੇ ਕੁ ਦਾ ਲੈ ਕੇ ਆਉਂਦੇ?
ਸਰ, ਜਿਨ੍ਹਾਂ ਨੂੰ ਇਹ ਸਪਲਾਈ ਕਰਦੇ ਸੀ, ਅਹ, ਕੋਈ ਵੱਡੀਆਂ ਵਾਰਦਾਤਾਂ ਵੀ ਨਿਕਲ ਸਕਦੀਆਂ ਨੇ, ਜਿਸ ਤਰ੍ਹਾਂ ਫਾਇਰਿੰਗ ਵਗੈਰਾ ਹੁੰਦੀ ਹੈ ਜਾਂ ਮਰਡਰ ਹੋਏ ਨੇ, ਉਹ ਇਦਾਂ ਦਾ ਕੋਈ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗ ਸਕਦਾ ਹੈ?
ਜੀ ਹਾਂਜੀ, ਬਿਲਕੁਲ ਪਤਾ ਚੱਲ ਸਕਦਾ ਹੈ। ਇਨਫੈਕਟ ਇਹਨਾਂ ਨੇ ਜੋ ਹਾਲੇ ਤੱਕ ਦੱਸਿਆ ਹੈ ਕਿ ਸ਼ਾਇਦ ਇਹਨਾਂ ਨੇ ਕੋਈ ਇੱਕ ਦੋ ਵੈਪਨ ਪਹਿਲਾਂ ਮਾਝੇ ਦੇ ਏਰੀਆ ਵਿੱਚ ਦਿੱਤੇ ਨੇ, ਬਾਕੀ ਹੋਰ ਕਿੱਥੇ ਦਿੱਤੇ ਉਸ ਦੇ ਬਾਰੇ ਸਾਡੀ ਤਫਤੀਸ਼ ਹੋਏਗੀ ਜੀ।
ਕਿੰਨੇ ਕੁ ਦੇ ਲੈ ਕੇ ਆਉਂਦੇ ਸੀ ਅੱਗੇ, ਕਿੰਨੇ ਕੁ ਦਾ ਵੇਚਦੇ ਸੀ ਜੀ?
ਜੋ ਇਹਨਾਂ ਦੀ ਹਲੇ ਤੱਕ ਦੀ ਤਫਤੀਸ਼ ਪਤਾ ਚੱਲਿਆ ਜੀ ਕਿ ਬਹੁਤ ਜ਼ਿਆਦਾ ਕੋਈ ਵੱਡੇ ਮਾਰਜਨ ਵਾਸਤੇ ਨਹੀਂ ਕਰਦੇ ਸੀ, ਲੇਕਿਨ ਈਜ਼ੀ ਮਨੀ ਦੇ ਲਈ ਇਸ ਗਲਤ ਰਸਤੇ ਵੱਲ ਚੱਲ ਪਏ।
ਇਹ ਕਿਸ ਤਰ੍ਹਾਂ ਲੱਗੇ, ਕਿਸ ਤਰ੍ਹਾਂ ਜੀ ਇਸ ਰਸਤੇ ਤੇ? ਵੀ ਕੋਈ ਇਹਨਾਂ ਨੂੰ ਪਹਿਲਾਂ ਕੋਈ ਇਹਦਾ ਕੰਮ ਕਰਦੇ ਸੀ, ਉਹਨਾਂ ਦੇ ਨਾਲ ਸੰਪਰਕ ਚ ਆਏ, ਜਾਂ ਕਿਸ ਤਰ੍ਹਾਂ ਇਹਨਾਂ ਨੂੰ ਅੱਡਿਆਂ ਦਾ ਪਤਾ ਲੱਗਿਆ ਜੀ ਜਿੱਥੋਂ ਲੈ ਕੇ ਆਉਂਦੇ ਸੀ?
ਜੀ, ਇਹ ਜਿਹੜਾ ਹਿਮਾਂਸ਼ੂ ਉਰਫ ਹੈਪੀ ਹੈਗਾ, ਇਹ ਤੇ ਜਿਹੜਾ ਹਿਮਾਂਸ਼ੂ ਉਰਫ ਭੋਲਾ ਹੈਗਾ, ਇਹ ਇਕੱਠੇ ਪਹਿਲਾਂ ਅੰਮ੍ਰਿਤਸਰ ਰਹੇ ਹੈ, ਤੇ ਹਿਮਾਂਸ਼ੂ ਉਰਫ ਹੈਪੀ ਦੇ ਕੋਈ ਲਿੰਕ ਸੀ ਜਿਸ ਦੇ ਤਹਿਤ ਇਹ ਸਾਰਿਆਂ ਨੇ ਜੁਆਇਨ ਕਰਕੇ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ।
ਕਿਹੜੀ ਸਟੇਟ ਤੋਂ ਲੈ ਕੇ ਆਉਂਦੇ ਸੀ ਜੀ?
ਉੱਤਰ ਪ੍ਰਦੇਸ਼ ਤੋਂ, ਜਿਹੜੀ ਹੁਣ ਤੱਕ ਦੀ ਤਫਤੀਸ਼ ਸਾਹਮਣੇ ਆਇਆ।
ਲੈ ਕੇ ਕਿਸ ਤਰ੍ਹਾਂ ਆਉਂਦੇ ਸੀ? ਟ੍ਰੇਨ ਦਾ ਸਹਾਰਾ ਲੈਂਦੇ ਸੀ ਜਾਂ ਬੱਸ ਦੇ ਰਾਹੀਂ ਜਾਂ ਆਪਦੀ ਕਾਰ ਆਪਦੀ ਕਾਰ 'ਚ?
ਨਹੀਂ ਜੀ, ਬਾਈ ਵਹੀਕਲ। ਜੀ।
ਸਰ, ਕਿੱਥੇ ਚੈਕਿੰਗ ਕਿੱਥੇ ਹੋਈ ਹੈ ਇਹਨਾਂ ਦੀ, ਕਿਹੜੀ ਜਗ੍ਹਾ ਤੇ ਜਿਹੜੇ ਸਭ?
ਜੀ, ਉਹ ਅਸੀਂ ਪ੍ਰੈਸ ਨੋਟ ਵੀ ਮੈਂਸ਼ਨ ਕੀਤਾ ਜੀ ਕਿ ਟੀ ਪੁਆਇੰਟ ਗੰਗਾ ਸਿੰਘ ਵਾਲਾ ਟੂ ਬਾਲੀਆਂ ਸੀ ਜਿਹੜਾ ਜੀ, ਉੱਥੇ ਸੇ ਅਚਨਚੇਤ ਚੈਕਿੰਗ ਹੋਈ ਤਾਂ ਇਹਨਾਂ ਨੂੰ ਰਾਉਂਡ ਅਪ ਕੀਤਾ ਗਿਆ।
ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ ਇਹ?
ਜਿਹੜਾ ਜੀ ਅ, ਹਿਮਾਂਸ਼ੂ ਉਰਫ ਹੈਪੀ ਹੈ, ਉਹਦੀ ਬਾਈ ਸਾਲ, ਹਿਮਾਂਸ਼ੂ ਉਰਫ ਭੋਲਾ ਉਹਦੀ ਸਤਾਈ ਸਾਲ ਤੇ ਅਮਰਜੀਤ ਉਰਫ ਕਾਲੀ ਉਹਦੀ ਸੈਂਤੀ ਸਾਲ।
ਇਹ ਬ- ਸਿਰਫ ਕੀ ਸੋਰਸ ਆਫ ਇਨਕਮ ਦੇ ਲਈ ਕਰਦੇ ਸੀ ਜਾਂ ਫਿਰ ਇਹਨਾਂ ਦੇ ਵਿੱਚ ਕੋਈ ਨਸ਼ੇ ਵਗੈਰਾ ਦੀ ਪੂਰਤੀ ਦੇ ਲਈ ਕਰਦੇ ਸੀ?
ਨਹੀਂ ਜੀ, ਇਹ ਆਪਣੀ ਮੈਂ ਕਹਿ ਸਕਦਾ ਕਿ ਇਨਕਮ ਸਪਲੀਮੈਂਟ ਕਰਨ ਵਾਸਤੇ ਕਰਦੇ ਸੀ, ਕਿਉਂਕਿ ਇਹ ਬਾਕੀ ਵੀ ਕੋਈ ਨਾ ਕੋਈ ਆਪਣਾ ਕਿੱਤਾ ਕਰਦੇ ਸੀ ਤਿੰਨੇ।
ਸਰ, ਇੱਕ ਵਿੱਚ ਕੋਈ ਟੈਕਸੀ ਡਰਾਈਵਰ ਵੀ ਤੁਸੀਂ ਦੱਸਿਆ ਕਿ ਕੋਈ ਟੈਕਸੀ ਚਲਾਉਂਦਾ ਸੀ, ਉਹ ਕਿੱਦਾਂ ਇਹਨਾਂ ਦੇ ਲਿੰਕ ਦੇ ਵਿੱਚ ਆਇਆ?
ਜਿਹੜਾ ਬੇਸਿਕਲੀ ਜੀ ਹਿਮਾਂਸ਼ੂ ਉਰਫ ਹੈਪੀ ਤੇ ਹਿਮਾਂਸ਼ੂ ਉਰਫ ਭੋਲਾ ਇਹ ਇਕੱਠੇ ਪਹਿਲਾਂ ਅੰਮ੍ਰਿਤਸਰ ਰਹੇ ਨੇ ਤੇ ਜਿਹੜਾ ਹਿਮਾਂਸ਼ੂ ਉਰਫ ਭੋਲਾ ਹੈ, ਉਹ ਫਿਰ ਮੋਹਾਲੀ ਐਸਏਐਸ ਨਗਰ ਚਲਾ ਗਿਆ, ਉੱਥੇ ਦਾ ਹੀ ਅਮਰਜੀਤ ਉਰਫ ਕਾਲੀ ਹੈ। ਤੇ ਜਿਹੜਾ ਕਨੈਕਟਿੰਗ ਲਿੰਕ ਹੈ, ਉਹ ਹਿਮਾਂਸ਼ੂ ਉਰਫ ਭੋਲਾ ਹੈ। ਤੇ ਇਹ ਜਿਹੜਾ ਇਹ ਟੈਕਸੀ ਵਿੱਚ ਚਲਾਉਂਦਾ, ਜੋ ਟੈਕਸੀ ਚਾਲਕ ਹੈਗਾ ਅਮਰਜੀਤ, ਉਸ ਦਾ ਕੀ ਇਹਦੇ ਵਿੱਚ ਰੋਲ ਹੈ, ਉਹ ਵੀ ਅਸੀਂ ਸਾਰਾ ਹੁਣ ਤਫਤੀਸ਼ ਦੇ ਦੌਰਾਨ ਖੰਗਾਲਾਂਗੇ।
ਸਰ, ਇਹਨਾਂ ਦਾ ਕੋਈ ਗੈਂਗਸਟਰ ਨਾਲ?
ਜੀ, ਕੋਈ ਵੀ ਗੱਲ ਸਾਹਮਣੇ ਨਹੀਂ ਆਈ।
ਇਹ ਜਿਹੜੇ ਵਿਅਕਤੀ ਲੈ ਕੇ ਆਉਂਦੇ ਸੀ, ਉਹਨੂੰ ਵੀ ਨਾਮਜ਼ਦ ਕੀਤਾ ਗਿਆ ਜੀ?
ਜੀ ਬਿਲਕੁਲ, ਪੂਰਾ ਡਿਟੇਲ ਵਿੱਚ ਇਸ ਦੀ ਤਫਤੀਸ਼ ਦੇ ਪਿੱਛੇ ਤੱਕ ਅਸੀਂ ਜਾਵਾਂਗੇ।
ਉਹਦੀ ਹਾਲੇ ਗ੍ਰਿਫਤਾਰੀ ਤਾਂ ਨਹੀਂ ਹੋਈ ਜਿਸ ਤੋਂ ਲੈ ਕੇ ਆਏ?
ਨਹੀਂ ਜੀ।